ਸਖਤ ਕਾਰਵਾਈ ਹੋਊਗੀ, ਉਹਨੂੰ ਬਖਸ਼ਿਆ ਨਹੀਂ ਜਾਊਗਾ। ਕਾਨੂੰਨ ਦੇ ਮੁਤਾਬਕ ਉਹਨੂੰ ਮਿਸਾਲੀ ਸਜ਼ਾ ਜਿਹੜੀ ਆ, ਉਹ ਆਮ ਆਦਮੀ ਪਾਰਟੀ ਸਰਕਾਰ ਦੇਣ ਲਈ ਕਮਿਟਡ ਆ ਗਈ। ਅਸੀਂ ਪੰਜਾਬ ਦੇ ਨੌਜਵਾਨ ਨੂੰ ਇਨਸਾਫ ਦਿਵਾਵਾਂਗੇ। ਪੰਜਾਬ ਦੀਆਂ ਉਹਨਾਂ ਮਾਵਾਂ ਨੂੰ, ਉਹਨਾਂ ਭੈਣਾਂ ਨੂੰ ਜਿਨ੍ਹਾਂ ਦੇ ਪੁੱਤ, ਜਿਨ੍ਹਾਂ ਦੇ ਭਰਾ ਇਹ ਜਹਾਨ ਤੋਂ ਚਲੇ ਗਏ, ਇਹਨਾਂ ਚਿੱਟਾ ਨਸ਼ਾ ਦੇ ਤਸਕਰਾਂ ਕਰਕੇ ਚਲੇ ਗਏ, ਅਸੀਂ
ਕੋਈ ਕਿਸੇ ਤੇ ਕੇਸ ਚੱਲਦਾ ਹੈ, ਕੇਸ ਤਾਂ ਭਾਈ ਫਿਰ ਅਰਵਿੰਦ ਕੇਜਰੀਵਾਲ ਤੇ ਵੀ ਚੱਲਦਾ, ਉਹ ਵੀ ਬੜਾ ਲੰਬਾ ਸਮਾਂ ਜੇਲ੍ਹ 'ਚ ਰਹਿ ਕੇ ਆਏ ਨੇ, ਉਹਨਾਂ ਨੂੰ ਕਿਉਂ ਪੰਜਾਬ ਪੁਲਿਸ ਦੀ ਸੁਰੱਖਿਆ? ਮਨੀਸ਼ ਸਿਸੋਦੀਆ ਵੀ ਜੇਲ੍ਹ 'ਚ ਰਹਿ ਕੇ ਆਏ ਨੇ, ਉਹਨਾਂ ਨੂੰ ਕਿਉਂ ਪੰਜਾਬ ਪੁਲਿਸ ਦੀ ਸੁਰੱਖਿਆ?
ਜਿਸ ਤਰੀਕੇ ਦੇ ਨਾਲ ਅੱਜ ਅਕਾਲੀ ਦਲ, ਕਾਂਗਰਸ ਤੇ ਬੀਜੇਪੀ ਬੋਲ ਰਹੇ ਨੇ, ਅੱਜ ਤੱਕ ਤਾਂ ਇਹ ਪੰਜਾਬ ਜਾਂ ਪੰਜਾਬੀਆਂ ਦੇ ਹੱਕਾਂ ਦੇ ਲਈ ਕਦੇ ਇਸ ਤਰ੍ਹਾਂ ਇਕੱਠੇ ਹੋ ਕੇ ਬੋਲੇ ਨਹੀਂ।
ਪੂਰਾ ਪੰਜਾਬ ਜਾਣਦਾਗਾ ਕਿ ਜਦੋਂ ਪੰਜਾਬ ਦੇ ਅੰਦਰ ਅਕਾਲੀ ਦਲ ਬੀਜੇਪੀ ਦੀ ਸਰਕਾਰ ਸੀ, ਉਸ ਸਮੇਂ ਪੰਜਾਬ ਦੇ ਅੰਦਰ ਨਸ਼ਾ ਮਾਫੀਆ ਨੇ ਆਪਣਾ ਜਾਲ ਵਿਛਾਇਆ ਔਰ ਡਰੱਗ ਦੀ ਜਿਹੜੀ ਆ ਭਰਪੂਰ ਸਪਲਾਈ ਪੰਜਾਬ ਦੇ ਅੰਦਰ ਅਕਾਲੀ ਦਲ ਬੀਜੇਪੀ ਦੀ ਸਰਕਾਰ ਦੇ ਸਮੇਂ ਪੈਦਾ ਹੋਈ। ਔਰ ਉਸ ਸਮੇਂ ਬਹੁਤ ਸਾਰੇ ਅਕਾਲੀ ਨੇਤਾਵਾਂ ਨੂੰ ਵੱਡੀਆਂ ਵੱਡੀਆਂ ਸਿਕਿਉਰਟੀਆਂ, ਭਾਰੀ ਸਿਕਿਉਰਟੀਆਂ, ਦੇਸ਼ ਦੇ ਪ੍ਰਧਾਨ ਮੰਤਰੀ ਲੈਵਲ ਦੀਆਂ ਸਿਕਿਉਰਟੀਆਂ ਜਿਹੜੀਆਂ ਉਹ ਨਸ਼ਾ ਤਸਕਰੀ ਕਰਨ ਵਾਲੇ ਵਿਅਕਤੀਆਂ ਨੂੰ ਪੰਜਾਬ ਦੇ ਅੰਦਰ ਅਕਾਲੀ ਦਲ ਬੀਜੇਪੀ ਦੀ ਸਰਕਾਰ ਦੇ ਸਮੇਂ ਮਿਲੀਆਂ। ਅੱਜ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਆ, ਉਹ ਨਸ਼ਾ ਮਾਫੀਆ ਦੇ ਖਿਲਾਫ, ਨਸ਼ਾ ਤਸਕਰਾਂ ਦੇ ਖਿਲਾਫ ਇੱਕ ਬਹੁਤ ਵੱਡੀ ਲੜਾਈ ਲੜ ਰਹੀ ਆ। ਇੱਕ ਯੁੱਧ ਲੈਵਲ ਦੀ ਲੜਾਈ ਜਿਹੜੀ ਆ, ਉਹ ਲੜੀ ਜਾ ਰਹੀ ਆ। ਪੰਜਾਬ ਦੇ ਅੰਦਰੋਂ ਆਮ ਆਦਮੀ ਪਾਰਟੀ ਦਾ ਪ੍ਰਣ ਆ ਕਿ ਨਸ਼ਾ ਅਸੀਂ ਖਤਮ ਕਰਕੇ ਰਹਾਂਗੇ। ਪਰ ਲੇਕਿਨ ਮੈਂ ਹੈਰਾਨ ਆ, ਕੱਲ੍ਹ ਦੀ ਜਦੋਂ ਇੱਕ ਵਿਅਕਤੀ ਦੀ ਸਿਕਿਉਰਿਟੀ ਜਿਹੜੀ ਆ ਉਹ ਘਟਾਈ ਗਈ ਆ ਜਾਂ ਘਟੀ ਆ, ਤਾਂ ਉਸ ਤੋਂ ਬਾਅਦ ਮੈਂ ਸਮਝਦਾਗਾ ਕਿ ਸਾਰੀਆਂ ਹੀ ਅਕਾਲੀ ਧਿਰਾਂ, ਭਾਰਤੀ ਜਨਤਾ ਪਾਰਟੀ, ਕਾਂਗਰਸ ਪਾਰਟੀ ਬੜੀ ਤਰਲੋ ਮੱਛੀ ਹੋ ਰਹੀਆਂ ਨੇਗੀਆਂ, ਬੜੀਆਂ ਜਿਹੜੀਆਂ ਸਿਕਿਉਰਿਟੀ ਨੂੰ ਲੈ ਕੇ ਚਿੰਤਤ ਨੇਗੀਆਂ, ਪੰਜਾਬ ਦੇ ਨੌਜਵਾਨ ਨੂੰ ਲੈ ਕੇ ਕੋਈ ਗੱਲ ਨਹੀਂ ਕਰ ਰਹੀਆਂ। ਅੱਜ ਪੰਜਾਬ ਦੇ ਨੌਜਵਾਨ ਨੂੰ ਅਸੀਂ ਨਸ਼ਿਆਂ ਤੋਂ ਬਾਹਰ ਕੱਢਣ ਦੀ ਕੋਸ਼ਿਸ਼ 'ਚ ਲੱਗੇ ਹਾਂ। ਅੱਜ ਪੰਜਾਬ ਦੇ ਅੰਦਰੋਂ ਨਸ਼ਾ ਤਸਕਰਾਂ ਨੂੰ ਖਤਮ ਕਰਨ 'ਚ ਲੱਗੇ ਹੋਏ ਹਾਂ। ਪਰ ਲੇਕਿਨ ਦੂਜੇ ਪਾਸੇ ਜਿਹੜੇ ਨਸ਼ਾ ਵੇਚਦੇ ਰਹੇ ਨੇ, ਜਿਨ੍ਹਾਂ ਦੇ ਨਾਮ ਵੱਡੇ ਵੱਡੇ ਨਸ਼ਾ ਤਸਕਰਾਂ ਚ ਆਉਂਦੇ ਨੇਗੇ, ਜਿਨ੍ਹਾਂ ਨੇ ਪੰਜਾਬ ਦੇ ਅੰਦਰ ਨਸ਼ੇ ਦਾ ਜਾਲ ਵਿਛਾਇਆ, ਉਹਨਾਂ ਨੂੰ ਲੈ ਕੇ ਅੱਜ ਕਾਂਗਰਸ ਪਾਰਟੀ ਵੀ ਜਿਹੜੀ ਆ ਉਹ ਬੋਲ ਰਹੀ ਆ, ਅਕਾਲੀ ਦਲ ਬੀਜੇਪੀ ਵਾਲੇ ਬੋਲ ਰਹੇ ਨੇਗੇ। ਸੋ ਨਸ਼ਾ ਤਸਕਰੀ ਦੇ ਅੰਦਰ ਕੋਈ ਵੀ ਵਿਅਕਤੀ, ਚਾਹੇ ਛੋਟਾ ਚਾਹੇ ਵੱਡਾ, ਜਿਹੜਾ ਵੀ ਇਨਵੋਲਵ ਆ, ਉਹਦੇ ਖਿਲਾਫ ਸਖਤ ਕਾਰਵਾਈ ਹੋਊਗੀ, ਉਹਨੂੰ ਬਖਸ਼ਿਆ ਨਹੀਂ ਜਾਊਗਾ। ਕਾਨੂੰਨ ਦੇ ਮੁਤਾਬਕ ਉਹਨੂੰ ਮਿਸਾਲੀ ਸਜ਼ਾ ਜਿਹੜੀ ਆ, ਉਹ ਆਮ ਆਦਮੀ ਪਾਰਟੀ ਸਰਕਾਰ ਦੇਣ ਲਈ ਕਮਿਟਡ ਆ ਗਈ। ਅਸੀਂ ਪੰਜਾਬ ਦੇ ਨੌਜਵਾਨ ਨੂੰ ਇਨਸਾਫ ਦਿਵਾਵਾਂਗੇ। ਪੰਜਾਬ ਦੀਆਂ ਉਹਨਾਂ ਮਾਵਾਂ ਨੂੰ, ਉਹਨਾਂ ਭੈਣਾਂ ਨੂੰ ਜਿਨ੍ਹਾਂ ਦੇ ਪੁੱਤ, ਜਿਨ੍ਹਾਂ ਦੇ ਭਰਾ ਇਹ ਜਹਾਨ ਤੋਂ ਚਲੇ ਗਏ, ਇਹਨਾਂ ਚਿੱਟਾ ਨਸ਼ਾ ਦੇ ਤਸਕਰਾਂ ਕਰਕੇ ਚਲੇ ਗਏ, ਅਸੀਂ ਉਹਨਾਂ ਨੂੰ ਇਨਸਾਫ ਦਿਵਾ ਕੇ ਰਹਾਂਗੇ। ਪਰ ਲੇਕਿਨ ਬੜਾ ਅਫਸੋਸ ਆ ਕਿ ਅੱਜ ਅਕਾਲੀ ਵੀ, ਅਕਾਲੀ ਭਾਰਤੀ ਜਨਤਾ ਪਾਰਟੀ ਵਾਲੇ ਔਰ ਕਾਂਗਰਸ ਪਾਰਟੀ ਵਾਲੇ ਅੱਜ ਉਹ ਜਿਹੜੇ ਨੇ ਹੰਝੂ ਬਹਾ ਰਹੇ ਨੇ ਕਿ ਸਿਕਿਉਰਿਟੀ ਕਿਉਂ ਘਟ ਗਈ, ਕਿ ਸਿਕਿਉਰਿਟੀ ਜਿਹੜੀ ਆ ਕਿਉਂ ਘਟਾਈ ਗਈ, ਕਿਉਂਕਿ ਇੱਥੋਂ ਪਤਾ ਲੱਗਦਾਗਾ ਇਹ ਲੋਕ ਜਿਹੜੇ ਨੇਗੇ ਉਹ ਪੰਜਾਬ ਦੇ ਅੰਦਰੋਂ ਡਰੱਗ ਮਾਫੀਆ ਖਤਮ ਨਹੀਂ ਹੋਣ ਦੇਣਾ ਚਾਹੁੰਦੇ, ਉਹ ਪੰਜਾਬ ਨੂੰ ਜਿਹੜਾ ਬਰਬਾਦੀ ਵੱਲ ਧੱਕ ਕੇ ਰੱਖਣਾ ਚਾਹੁੰਦੇ ਨੇਗੇ। ਉਹ ਨਹੀਂ ਚਾਹੁੰਦੇ ਕਿ ਪੰਜਾਬ ਦੇ ਅੰਦਰ ਨਸ਼ਾ ਖਤਮ ਹੋਵੇ। ਇਹੀ ਕਾਰਨ ਆ ਕਿ ਅੱਜ ਉਹ ਜਿਹੜੇ ਨੇ ਤਰਲੋ ਮੱਛੀ ਹੋ ਰਹੇ ਨੇਗੇ।
ਆਮ ਆਦਮੀ ਪਾਰਟੀ ਸ਼ੁਰੂ ਤੋਂ ਕਹਿੰਦੀ ਆ ਰਹੀ ਹੈ ਕਿ ਰਵਾਇਤੀ ਪਾਰਟੀਆਂ ਪੰਜਾਬ ਨੂੰ ਨਸ਼ਿਆਂ ਦੀ ਦਲਦਲ ਦੇ ਵਿੱਚ ਧੱਕਣ ਦੇ ਲਈ ਜ਼ਿੰਮੇਵਾਰ ਰਹੀਆਂ ਨੇ। ਅੱਜ ਜਿਸ ਤਰੀਕੇ ਦੇ ਨਾਲ ਉਹਨਾਂ ਵਿਅਕਤੀਆਂ ਜਿਨ੍ਹਾਂ ਦੇ ਉੱਪਰ ਨਸ਼ਿਆਂ ਦੇ ਵੱਡੇ ਕਾਰੋਬਾਰ ਦੀਆਂ ਉਂਗਲਾਂ ਉੱਠਦੀਆਂ ਰਹੀਆਂ, ਉਹਨਾਂ ਦੀ ਸਿਕਿਉਰਿਟੀ ਵਿਡਰਾਅ ਹੋਣ ਤੇ ਜਿਸ ਤਰੀਕੇ ਦੇ ਨਾਲ ਅੱਜ ਅਕਾਲੀ ਦਲ, ਕਾਂਗਰਸ ਤੇ ਬੀਜੇਪੀ ਬੋਲ ਰਹੇ ਨੇ, ਅੱਜ ਤੱਕ ਤਾਂ ਇਹ ਪੰਜਾਬ ਜਾਂ ਪੰਜਾਬੀਆਂ ਦੇ ਹੱਕਾਂ ਦੇ ਲਈ ਕਦੇ ਇਸ ਤਰ੍ਹਾਂ ਇਕੱਠੇ ਹੋ ਕੇ ਬੋਲੇ ਨਹੀਂ। ਮੈਂ ਸਮਝਦਾ ਕਿ ਅੱਜ ਜਿੱਥੇ ਵੱਡੇ ਪੱਧਰ ਦੇ ਉੱਪਰ ਵੱਡੀ ਜੰਗ ਨਸ਼ਿਆਂ ਨੂੰ ਪੰਜਾਬ ਦੀ ਧਰਤੀ ਤੋਂ ਖਤਮ ਕਰਨ ਦੇ ਲਈ ਪੰਜਾਬ ਸਰਕਾਰ ਚਲਾ ਰਹੀ ਹੈ ਤੇ ਉਹਦੇ ਵਿੱਚ ਇਹ ਲੋਕ ਨਹੀਂ ਚਾਹੁੰਦੇ ਹੈਗੇ ਕਿ ਅਸੀਂ ਇਸ ਜੰਗ ਦੇ ਵਿੱਚ, ਪੰਜਾਬ ਦੇ 3 ਕਰੋੜ ਪੰਜਾਬੀ ਇਸ ਜੰਗ ਦੇ ਵਿੱਚ ਕਾਮਯਾਬ ਹੋਣ। ਇਸੇ ਕਰਕੇ ਇਹਨਾਂ ਦੀ ਘਬਰਾਹਟ ਹੈ ਜਿਹੜੀ ਉਹ ਅੱਜ ਸਾਹਮਣੇ ਆ ਰਹੀ ਹੈ। ਇੱਕ ਇਹੋ ਜਿਹੇ ਵਿਅਕਤੀ ਜਿਸ ਦੇ ਉੱਪਰ ਵੱਡੇ ਨਸ਼ਿਆਂ ਦੇ ਐਲੀਗੇਸ਼ਨ ਲੱਗੇ ਹੋਣ ਤੇ ਉਹਨਾਂ ਨੂੰ ਪ੍ਰਧਾਨ ਮੰਤਰੀ ਲੈਵਲ ਦੀ Z+ security ਮਿਲੀ ਹੋਵੇ, ਕੀ ਇਹ ਜਾਇਜ਼ ਹੈ? ਪੰਜਾਬ ਦੇ ਨੌਜਵਾਨਾਂ ਨੂੰ ਬਰਬਾਦ ਕਰਨ ਵਾਲਿਆਂ ਨੂੰ ਦੇ ਨਾਲ ਕਿਸੇ ਤਰੀਕੇ ਦੀ ਕੋਈ ਲਿਹਾਜ਼ ਨਹੀਂ ਹੋਣੀ ਚਾਹੀਦੀ। ਪੰਜਾਬ ਦੇ ਧਰਤੀ ਦੇ ਉੱਪਰੋਂ ਨਸ਼ਿਆਂ ਨੂੰ ਜੜ੍ਹਾਂ ਤੋਂ ਖਤਮ ਕਰਨ ਦੇ ਲਈ ਆਮ ਆਦਮੀ ਪਾਰਟੀ ਦੀ ਸਰਕਾਰ ਵਚਨਬੱਧ ਹੈ ਤੇ ਜਦੋਂ ਤੱਕ ਇਹ ਕਾਰੋਬਾਰ, ਇਹ ਗੋਰਖ ਧੰਦਾ ਪੰਜਾਬ ਦੀ ਧਰਤੀ ਤੋਂ ਖਤਮ ਨਹੀਂ ਹੋ ਜਾਂਦਾ, ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਟਿਕ ਕੇ ਨਹੀਂ ਬੈਠੇਗੀ। ਅਸੀਂ ਇਹਦੇ ਲਈ ਤਹੱਈਆ ਕੀਤਾ ਹੋਇਆ ਹੈ।
ਦੇਖੋ, ਜਿਹੜਾ ਸਰਦਾਰ ਬਿਕਰਮ ਸਿੰਘ ਮਜੀਠੀਆ ਸਾਹਿਬ ਦੀ ਸੁਰੱਖਿਆ ਵਾਪਸ ਲਏ ਜਾਣ ਦਾ ਮਾਮਲਾ, ਅੱਜ ਉਹਦੇ 'ਚ ਸਰਕਾਰ ਦਾ ਸਟੈਂਡ ਦੱਸਣ ਦੇ ਲਈ ਕੌਣ ਆਇਆ? ਸ਼੍ਰੀ ਅਮਨ ਅਰੋੜਾ, ਜਿਹੜੇ ਆਮ ਆਦਮੀ ਪਾਰਟੀ ਦੇ ਸੂਬਾ ਪ੍ਰਧਾਨ ਨੇ। ਪਹਿਲਾਂ ਤਾਂ ਮੈਂ ਅਰੋੜਾ ਸਾਹਿਬ ਦਾ ਧੰਨਵਾਦ ਕਰਦਾ ਕਿਉਂਕਿ ਉਹਨਾਂ ਨੇ ਸਾਡੀਆਂ ਗੱਲਾਂ ਤੇ ਆਪ ਹੀ ਮੋਹਰ ਲਾਤੀ। ਅਸੀਂ ਤਾਂ ਪਹਿਲੇ ਦਿਨੋਂ ਕਹਿ ਰਹੇ ਹਾਂ, ਇਹ ਕੋਈ ਸੁਰੱਖਿਆ ਏਜੰਸੀਆਂ ਦਾ ਜਾਂ ਪੰਜਾਬ ਪੁਲਿਸ ਦਾ ਫੈਸਲਾ ਨਹੀਂ, ਇਹ ਆਮ ਆਦਮੀ ਪਾਰਟੀ ਦੇ ਦਫ਼ਤਰ ਦੇ ਵਿੱਚ ਲਿਆ ਇੱਕ ਪੋਲੀਟੀਕਲ ਫੈਸਲਾ। ਮੈਂ ਅਮਨ ਅਰੋੜਾ ਜੀ, ਪੰਜਾਬ ਦੇ ਡੀਜੀ ਗੌਰਵ ਯਾਦਵ ਤੇ ਜਿਹੜੇ ਸਪੈਸ਼ਲ ਡੀਜੀ ਅੱਜ ਅਰਪਿਤ ਸ਼ੁਕਲਾ, ਹਾਲਾਂਕਿ ਚਾਹੇ ਅਮਨ ਅਰੋੜਾ ਹੋਣ ਤੇ ਚਾਹੇ ਅਰਪਿਤ ਸ਼ੁਕਲਾ ਜੀ ਹੋਣ, ਇਹਨਾਂ ਦਾ ਜਿਹੜਾ ਵੀਡੀਓ ਮੈਸੇਜ ਹੈ ਸੇਮ ਟਾਈਮ ਤੇ ਜਾਰੀ ਹੋਇਆ। ਜਿਹੜਾ ਕੋਈ Z+ protectee ਹੈ, ਸਰਦਾਰ ਬਿਕਰਮ ਸਿੰਘ ਮਜੀਠੀਆ ਪਿਛਲੇ 13 ਸਾਲਾਂ ਤੋਂ Z+ protectee ਨੇ, ਔਰ ਜਿਹੜਾ Z+ protectee ਹੁੰਦਾ ਉਹਦੇ 'ਚ ਉਹਨੂੰ ਜਦੋਂ ਸੁਰੱਖਿਆ ਦਿੱਤੀ ਜਾਂਦੀ ਹੈ, ਇਹ ਇਕੱਲਾ ਇੱਕ ਪੰਜਾਬ ਪੁਲਿਸ ਨਹੀਂ, ਕੇਂਦਰੀ ਏਜੰਸੀਆਂ, IB, ਬਹੁਤ ਜ਼ਿਆਦਾ ਰਿਪੋਰਟਾਂ ਹੁੰਦੀਆਂ ਨੇ, ਖੁਫੀਆ ਏਜੰਸੀਆਂ ਦੀਆਂ ਰਿਪੋਰਟਾਂ ਹੁੰਦੀਆਂ ਨੇ, ਤਾਂ ਕਿਤੇ ਜਾ ਕੇ Z+ categorise ਹੁੰਦਾ। ਤੇ ਅੱਜ ਪੰਜਾਬ ਦੇ ਵਿੱਚ ਹਾਲਾਤ ਇਹ ਬਣ ਗਏ ਨੇ ਕਿ ਆਮ ਆਦਮੀ ਪਾਰਟੀ ਦੇ ਦਫ਼ਤਰ ਦੇ ਵਿੱਚ ਹੀ ਡਿਸਾਈਡ ਹੋ ਰਿਹਾ। ਔਰ ਕੀ ਗੱਲ ਕਹੀ ਜਾ ਰਹੀ ਹੈ ਅਮਨ ਅਰੋੜਾ ਜੀ ਤੋਂ? ਅਕੇ ਜੀ ਜਿਹੜਾ ਅਸੀਂ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤਾ, ਇਹ ਤਾਂ ਕਰਕੇ ਸੁਰੱਖਿਆ ਵਾਪਸ ਲਈ। ਅਮਨ ਅਰੋੜਾ ਜੀ, ਸੁਰੱਖਿਆ ਦਾ ਤੇ ਇਹ ਜਿਹੜੀਆਂ ਸਰਕਾਰ ਦੇ ਪੋਲੀਟੀਕਲ ਪ੍ਰੋਗਰਾਮ ਨੇ, ਇਹਨਾਂ ਦਾ ਕੋਈ ਆਪਸ ਦੇ ਵਿੱਚ ਲੈਣਾ ਦੇਣਾ ਹੈ? ਤੁਸੀਂ ਲੋਕਾਂ ਨੂੰ ਸਾਹਮਣੇ ਆ ਕੇ ਸਪਸ਼ਟ ਕਰੋ। ਆ ਇੱਕ ਮੈਂ ਤੁਹਾਨੂੰ ਤੁਹਾਡੀ ਫੋਟੋ ਦਿਖਾਣਾ, ਕਹਿੰਦੇ ਜੀ ਇਹ ਜਿਹੜੇ ਡਰੱਗ ਦੇ ਵਿੱਚ ਜਿਹੜੇ ਇਨਵੋਲਵਡ ਨੇ, ਆ ਫਿਰ ਤੁਸੀਂ ਇਹਨਾਂ ਨਾਲ ਕੀ ਕਰਨ ਲਈ ਬੈਠੇ ਹੋ? ਹੈ ਕੋਈ ਇਸ ਗੱਲ ਦਾ ਜਵਾਬ? ਆ ਤੁਹਾਡੀ ਫੋਟੋ ਹੈ ਕਿ ਕੋਈ ਹੋਰ ਹੈ? ਇਹ ਦੋਹਰੇ ਸਟੈਂਡ।
ਔਰ ਦੂਸਰਾ ਮੇਰਾ ਸਵਾਲ ਇਹ ਖੜਾ ਹੁੰਦਾ ਹੈ ਕਿ ਜੇ ਕੋਈ ਕਿਸੇ ਤੇ ਕੇਸ ਚੱਲਦਾ ਹੈ, ਕੇਸ ਤਾਂ ਭਾਈ ਫਿਰ ਅਰਵਿੰਦ ਕੇਜਰੀਵਾਲ ਤੇ ਵੀ ਚੱਲਦਾ, ਉਹ ਵੀ ਬੜਾ ਲੰਬਾ ਸਮਾਂ ਜੇਲ੍ਹ 'ਚ ਰਹਿ ਕੇ ਆਏ ਨੇ, ਉਹਨਾਂ ਨੂੰ ਕਿਉਂ ਪੰਜਾਬ ਪੁਲਿਸ ਦੀ ਸੁਰੱਖਿਆ? ਮਨੀਸ਼ ਸਿਸੋਦੀਆ ਵੀ ਜੇਲ੍ਹ 'ਚ ਰਹਿ ਕੇ ਆਏ ਨੇ, ਉਹਨਾਂ ਨੂੰ ਕਿਉਂ ਪੰਜਾਬ ਪੁਲਿਸ ਦੀ ਸੁਰੱਖਿਆ? ਔਰ ਜਿਹੜੇ ਦੂਜੇ ਬੰਦੇ ਨੇ ਤੁਹਾਡੇ, ਇਹ ਜਿਹੜਾ ਆਪਣਾ ਕੀ ਕਹਿੰਦੇ ਨੇ, ਕੋ ਵਿਜੇ ਨਈਅਰ ਹੈ, ਉਹਨੂੰ ਪੰਜਾਬ ਦੀ Z+ ਦਿੱਤੀ ਹੈ। ਉਹ ਜਿਹਨੇ ਸਵਾਤੀ ਮਾਲੀਵਾਲ ਤੇ ਹਮਲਾ ਕੀਤਾ ਸੀ ਰਾਜ ਸਭਾ ਮੈਂਬਰ ਤੇ, ਉਹ ਵੈਭਵ ਕੁਮਾਰ, ਉਹਨਾਂ ਨੂੰ ਵੀ ਪੰਜਾਬ ਦੀ Z+। ਮਤਲਬ ਆਮ ਆਦਮੀ ਪਾਰਟੀ ਆਪਣੇ ਦਫ਼ਤਰ ਦੇ ਵਿੱਚ ਹੀ ਇਹ ਫੈਸਲਾ ਕਰਦੀ ਹੈ ਕਿ ਪੰਜਾਬ ਦੇ ਵਿੱਚ ਜੇ ਤਾਂ ਕੋਈ ਆਮ ਆਦਮੀ ਪਾਰਟੀ ਦਾ ਨੁਮਾਇੰਦਾ ਹੈ ਜਾਂ ਉਹਨਾਂ ਦਾ ਲੀਡਰ ਹੈ, ਉਹਦੀ ਜਾਨ ਬਹੁਤ ਕੀਮਤੀ ਹੈ, ਉਹਨਾਂ ਨੂੰ ਤਾਂ Z+ ਸੁਰੱਖਿਆ, Z ਸੁਰੱਖਿਆ। ਤੇ ਜਿਹੜੇ ਵਿਰੋਧੀ ਧਿਰਾਂ ਦੇ ਨੇਤਾ ਨੇ, ਵਿਰੋਧੀ ਧਿਰਾਂ ਦੇ ਲੀਡਰ ਨੇ, ਉਹਨਾਂ ਦੀ ਜ਼ਿੰਦਗੀ ਦੀ ਕੋਈ ਕੀਮਤ ਹੀ ਹੈ ਨਹੀਂ ਪੰਜਾਬ ਸਰਕਾਰ ਦੀ ਨਜ਼ਰਾਂ ਦੇ ਵਿੱਚ। ਇਹ ਸਾਰੀਆਂ ਗੱਲਾਂ ਤੇ ਤੁਹਾਨੂੰ ਸਾਹਮਣੇ ਆ ਕੇ ਸਪਸ਼ਟ ਕਰਨਾ ਪਊਗਾ, ਕਿਉਂਕਿ ਇਹੀ ਸਰਦਾਰ ਬਿਕਰਮ ਸਿੰਘ ਮਜੀਠੀਆ ਦੇ 2 ਦਿਨ ਪਹਿਲਾਂ ਅੰਮ੍ਰਿਤਸਰ ਦੇ ਘਰ ਤਾਂ ਤੁਸੀਂ ਪੁਲਿਸ ਗਈ, ਹੋਰ ਜਿਹੜੀਆਂ ਏਜੰਸੀਆਂ ਆਉਂਦੀਆਂ ਨੇ ਕਿ ਜੀ ਕੰਧਾਂ ਉੱਚੀਆਂ ਕਰ ਲਓ, CCTV ਕੈਮਰੇ ਲਾ ਲਓ, ਤੁਹਾਨੂੰ ਬਹੁਤ ਜ਼ਿਆਦਾ ਖਤਰਾ ਹੈ। ਤੇ 2 ਦਿਨ ਬਾਅਦ ਆ ਕੇ ਤੁਸੀਂ ਕਹਿੰਦੇ ਹੋ ਜੀ ਕੋਈ ਖਤਰਾ ਹੀ ਹੈ ਨਹੀਂ, ਸਾਰੀ ਦੀ ਸਾਰੀ ਸੁਰੱਖਿਆ ਵਾਪਸ। ਤੇ ਅੱਜ ਆ ਕੇ ਜਦੋਂ ਲੋਕਾਂ ਦੇ ਵਿੱਚ ਇਹ ਬੜਾ ਵੱਡਾ ਮੁੱਦਾ ਬਣ ਗਿਆ ਕਿ ਇੱਕ ਐਡੇ ਵੱਡੇ ਜਿਹੜੇ ਲੀਡਰ ਨੇ, ਇੱਕ ਯੂਥ ਮਾਡਲ ਨੇ, ਉਹਨਾਂ ਦੀ ਸੁਰੱਖਿਆ ਪੰਜਾਬ ਸਰਕਾਰ ਵਿਡਰਾਅ ਕਰੇ, ਜਦੋਂ ਇੱਕ ਇਸ਼ੂ ਬਣ ਗਿਆ, ਸੋਸ਼ਲ ਮੀਡੀਆ ਕੈਂਪੇਨ ਖੜੀ ਹੋ ਗਈ, ਫਿਰ ਸਪੈਸ਼ਲ ਡੀਜੀ ਸਾਹਿਬ ਤੋਂ ਇੱਕ ਬਿਆਨ ਦਵਾਤਾ ਕਿ ਨਾ ਜੀ, ਸਾਡੇ ਕੋਲ, ਅਸੀਂ ਉਹਨਾਂ ਨੂੰ ਸੁਰੱਖਿਆ ਦਿੱਤੀ ਹੋਈ ਹੈ, ਐਸਕੌਰਟ ਵਹੀਕਲ ਵੀ ਹੈ। ਕਿੱਥੇ ਹੈ? ਸਰਦਾਰ ਬਿਕਰਮ ਸਿੰਘ ਮਜੀਠੀਆ ਕੋਲੇ ਕੋਈ ਸੁਰੱਖਿਆ ਕਰਮੀ, ਕੋਈ ਸੁਰੱਖਿਆ ਦੀ ਗੱਡੀ ਨਹੀਂ ਹੈ। ਇਹ ਸਾਰੀਆਂ ਗੱਲਾਂ ਤੇ ਮੈਂ ਇਹ ਸਮਝਦਾ ਕਿ ਜਿਸ ਤਰੀਕੇ ਦੀ ਰਾਜਨੀਤੀ ਕੀਤੀ ਜਾ ਰਹੀ ਹੈ, ਕਿਉਂਕਿ ਪੰਜਾਬ ਇੱਕ ਬਾਰਡਰ ਸਟੇਟ ਹੈ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਉਰੇ ਅੱਗ ਨਾਲ ਖੇਡਣਾ ਚਾਹੁੰਦੀ ਹੈ। ਆਮ ਆਦਮੀ ਪਾਰਟੀ ਦੀ ਸਰਕਾਰ ਉਰੇ ਸਟੇਟ ਸਪਾਂਸਰਡ ਜਿਹੜਾ ਪੋਲੀਟੀਕਲ ਵਿਰੋਧੀਆਂ ਦੇ ਉੱਤੇ ਅਟੈਕ ਕਰਾ ਰਹੀ ਹੈ, ਇਹ ਉਹਦੀ ਕੜੀ ਹੈ। ਸੋ ਅੱਜ ਮੈਂ ਅਰਵਿੰਦ ਕੇਜਰੀਵਾਲ ਸਮੇਤ ਜਿੰਨੀ ਅਫਸਰਸ਼ਾਹੀ ਹੈ ਪੰਜਾਬ ਦੀ, ਮੈਂ ਸਾਰਿਆਂ ਨੂੰ ਇੱਕ ਗੱਲ ਕਹਿਣੀ ਚਾਹੁੰਦਾ ਕਿ ਇਹ ਜਿਹੜੇ ਪਾਸੇ ਨੂੰ ਆਪਾਂ ਤੁਰੇ ਹਾਂ, ਇਹਦੇ ਨਤੀਜੇ ਬੇਹੱਦ ਘਾਤਕ ਨਿਕਲਣਗੇ। ਸ਼੍ਰੋਮਣੀ ਅਕਾਲੀ ਦਲ ਲੋਕ ਮੁੱਦਿਆਂ ਦੀ ਗੱਲ ਕਰਦਾ ਹੈ, ਸ਼੍ਰੋਮਣੀ ਅਕਾਲੀ ਦਲ ਲੋਕਾਂ ਦੀ ਆਵਾਜ਼ ਹੈ, ਲੋਕਾਂ ਦੀ ਲੜਾਈ ਲੜਦੇ ਆ। ਸੋ ਸਾਨੂੰ ਕਿਸੇ ਚੀਜ਼ ਦਾ ਡਰ ਨਹੀਂ। ਸਰਕਾਰ ਨੇ ਜਿਹੜੇ ਹੱਥਕੰਡੇ ਅਪਣਾਉਣੇ ਨੇ, ਸਰਕਾਰ ਨੇ ਜਿਹੋ ਜਿਹੇ ਖੇਡ ਖੇਡਣੇ ਨੇ, ਸਰਕਾਰ ਨੂੰ ਮੁਬਾਰਕ।